ਚਾਹੇ ਤੁਸੀਂ ਲੈਣੇ ਆ ਕੁੜਤੇ ਪਜਾਮੇ, ਚਾਹੇ ਤੁਸੀਂ ਲੈਣੇ ਆ ਕੋਟ ਪੈਂਟ, ਚਾਹੇ ਤੁਸੀਂ ਲੈਣੇ ਆ ਸ਼ੇਰਵਾਨੀਆਂ, Matu Shree Dastar, ਬੁੱਟਰ ਰੋਡ, Qadian ਆ ਜਾਓ। ਵੈਸੇ ਸਾਡੇ ਕੋਲ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ, ਪਰ ਜੇ ਤੁਸੀਂ ਵਧੀਆ ਕੰਪਨੀ ਦਾ ਵਧੀਆ ਕੱਪੜਾ ਲੈਣਾ ਸਿਲਾਈ ਕਰਕੇ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 32-3200 ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ 1400 ਰੁਪਏ ਦੇ ਵਿੱਚ ਸਿਲਾਈ ਕਰਕੇ ਕੁੜਤਾ ਪਜਾਮਾ ਦੇਵਾਂਗੇ। ਉਸ ਤੋਂ ਇਲਾਵਾ ਤੁਸੀਂ ਜਿੱਦਾਂ ਦਾ ਮਰਜ਼ੀ ਬਣਾ ਲਓ, ਬੈਨ ਕਾਲਰ ਬਣਾ ਲਓ, ਤੁਸੀਂ ਪਠਾਨੀ ਸੂਟ ਬਣਾ ਲਓ, ਚਾਹੇ ਤੁਸੀਂ ਸਲਵਾਰ ਸੂਟ ਬਣਾ ਲਓ, ਉਹ ਵੀ ਅਸੀਂ ਤਿਆਰ ਕਰਕੇ ਦੇਵਾਂਗੇ। ਜਿਹੜੇ ਤੁਸੀਂ 2 ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਲੈਂਦੇ ਹੋ 10-10 ਹਜ਼ਾਰ ਰੁਪਏ ਦੇ, ਸਾਡੇ ਕੋਲ ਆ ਜਾਓ, ਸਿਰਫ 2995 'ਚ ਸਿਲਾਈ ਕਰਕੇ ਲੈ ਜਾਓ। 3 ਪੀਸ ਕੋਟ ਪੈਂਟ ਜਿਹੜਾ 15,000 ਦਾ, ਅਸੀਂ ਦੇਵਾਂਗੇ 3760 ਦੇ ਵਿੱਚ।
ਬਿਲਕੁਲ ਭਾਜੀ, ਚਾਹੇ ਗੀਜ਼ਾ ਕਾਟਨ ਦਾ ਲੈਣਾ, ਚਾਹੇ ਪੇਪਰ ਕਾਟਨ ਦਾ ਲੈਣਾ, ਚਾਹੇ ਲੇਲਨ ਦਾ ਲੈਣਾ, ਚਾਹੇ ਮੈਟੀ ਦਾ ਲੈਣਾ, ਸਾਡੇ ਕੋਲ 700 ਰੁਪਏ ਤੋਂ ਸ਼ੁਰੂ ਆ। ਕੁਆਲਿਟੀ ਚੈੱਕ ਕਰ ਲਓ, ਵਾਈਟ ਦੇ ਵਿੱਚ ਲਗਜ਼ਰੀ ਫੈਬਰਿਕ, ਚਾਹੇ ਰੇਮੰਡ ਸੀਆਰਐਮ ਲੈਣੇ, ਸਾਡੇ ਕੋਲ ਉਹ ਵੀ ਹੈਗੇ ਆ। ਵਾਈਟ ਦੇ ਵਿੱਚ ਜਿੰਨੀਆਂ ਵੈਰਾਈਟੀਆਂ Matu Shree Dastar ਬੁੱਟਰ ਰੋਡ Qadian ਤੇ ਪੰਜਾਬ ਤੋਂ ਕਿਤੋਂ ਵੀ ਨਹੀਂ ਮਿਲਣੀਆਂ ਭਾਜੀ।
ਚਲੋ ਜੀ, ਜਿਹੜੇ ਸਾਡੇ ਭਰਾ ਕਹਿੰਦੇ ਆ ਵੀ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਅਸੀਂ ਬਣਾਉਣੇ ਆ ਕੁੜਤੇ ਪਜਾਮੇ, ਤੁਹਾਡੇ ਲਈ ਸੁਨਹਿਰੀ ਮੌਕਾ, ਹੁਣੇ ਹੀ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਪਿੰਡਾਂ ਦੇ ਸਰਪੰਚ ਹੋ ਤੁਸੀਂ, ਪੰਚ ਹੋ, ਲੰਬੜਦਾਰ ਹੋ, ਸ਼ਹਿਰ ਦੇ ਕੌਂਸਲਰ ਹੋ, ਐਮਐਲਏ ਹੋ, ਮੰਤਰੀ ਹੋ, ਵਾਈਟ ਕੁੜਤੇ ਪਜਾਮੇ ਬਹੁਤ ਵੱਡੇ ਵੱਡੇ ਬ੍ਰਾਂਡ, ਚਾਹੇ ਤੁਸੀਂ ਰੈਮੰਡ ਲੈਣਾ, ਸੀਆਰਐਮ ਲੈਣਾ, ਕੈਟਨੀ ਲੈਣਾ, ਇਹਦੇ ਵਿੱਚ ਤੁਸੀਂ ਲਿਨਨ ਲੈਣੀ ਆ, ਤੁਸੀਂ ਪੇਪਰ ਕਾਟਨ ਲੈਣਾ, ਤੁਸੀਂ ਕਾਟਨ ਜਿੱਦਾਂ ਦਾ ਮਰਜ਼ੀ ਲੈ ਜਾਓ, ਸਾਰੀ ਚੀਜ਼ ਦਵਾਂਗੇ। ਤੁਸੀਂ ਲੈਣੇ ਹੈਗੇ ਕਲਰ ਕੁੜਤੇ ਪਜਾਮੇ, ਦੇਖੋ ਕਲਰ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਰੰਗ। ਇਹ ਤੁਹਾਨੂੰ ਅਸੀਂ ਸਿਰਫ 700 ਰੁਪਏ ਦਾ ਕੁੜਤਾ ਪਜਾਮਾ ਦੇਣਾ। ਜਿਹੜੇ ਬਾਜ਼ਾਰ ਦੇ ਵਿੱਚ 1500, 1800 ਰੁਪਏ ਦਾ ਕੁੜਤਾ ਪਜਾਮਾ ਮਿਲਦਾ, ਅਸੀਂ ਦਵਾਂਗੇ 700 ਰੁਪਏ ਦਾ।
ਦੇਖੋ ਜੀ, ਕੋਟ ਪੈਂਟਾਂ ਦੇ ਵਿੱਚ 2995, 3760 ਚ ਟੌਪ ਕਲਾਸ ਕੁਆਲਿਟੀ ਆ। ਕਲਰ ਤੁਸੀਂ ਚੈੱਕ ਕਰ ਲਓ, ਜਿੰਨੇ ਮਰਜ਼ੀ ਲੈ ਲਓ। ਕੋਟ ਪੈਂਟ ਚਾਹੇ ਲਾਈਨਿੰਗ ਵਾਲਾ ਲੈਣਾ, ਚਾਹੇ ਚੈੱਕ ਲੈਣਾ, ਸੀਆਰਐਮ ਰੇਮੰਡ ਲੈਣਾ, ਸਾਰੇ ਹੀ ਹੈਗੇ ਆ। ਹੁਣ ਤੁਸੀਂ ਸ਼ਰਟਾਂ ਚੈੱਕ ਕਰ ਲਓ, ਚਾਹੇ ਆਫਿਸ ਵਾਸਤੇ ਪਾਉਣੀ ਆ, ਚਾਹੇ ਬੈਂਕਾਂ ਬੂੰਕਾਂ ਦੇ ਵਿੱਚ ਜਾਂ ਜੀਨ ਦੇ ਨਾਲ ਪਾਉਣ ਵਾਸਤੇ ਸ਼ਰਟਾਂ ਬਣਾਉਣੀਆਂ, ਤੇ ਟੌਪ ਕਲਾਸ ਦੀਆਂ ਲਗਜ਼ਰੀ ਸ਼ਰਟਾਂ ਵੀ ਆ ਗਈਆਂ।
ਦੇਖੋ, ਬਾਜ਼ਾਰ ਜਾ ਕੇ ਪਤਾ ਕਰ ਲਓ, 2 ਪੀਸ ਕੋਟ ਪੈਂਟ ਦੀ ਸਿਲਾਈ 4000 ਰੁਪਿਆ, 3 ਪੀਸ ਕੋਟ ਪੈਂਟ ਦੀ ਸਿਲਾਈ 6500 ਰੁਪਿਆ, ਪਰ ਅਸੀਂ 2 ਪੀਸ ਕੋਟ ਪੈਂਟ ਵਧੀਆ ਰੰਗ ਵਧੀਆ ਕੱਪੜਾ ਤੁਹਾਨੂੰ ਸਿਰਫ 2995 'ਚ ਸਿਲਾਈ ਕਰਕੇ ਦੇਵਾਂਗੇ। 3 ਪੀਸ ਕੋਟ ਪੈਂਟ ਸਿਰਫ ਤੁਹਾਨੂੰ 3760 'ਚ ਸਿਲਾਈ ਕਰਕੇ ਦੇਵਾਂਗੇ।
ਪੱਗਾਂ ਦੇ ਵਿੱਚ ਸਾਡੇ ਕੋਲ ਟੌਪ ਕਲਾਸ ਕੁਆਲਿਟੀ ਆ, ਫੁੱਲ ਵੈਲ ਦੀ ਲੈਣੀ ਆ ਚਾਹੇ ਰੂਬੀਆ ਲੈਣੀ ਆ, ਸਾਡੇ ਕੋਲ 550 ਤੋਂ ਵੱਧ ਰੰਗ ਆ, ਕਲਰ ਚਾਰਟ ਸਾਰੇ ਹੀ ਹੈਗੇ ਆ, ਲਾਈਟ ਡਾਰਕ, ਤੁਸੀਂ ਆਪਦੀ ਮਰਜ਼ੀ ਦੀ ਦਸਤਾਰ ਲੈ ਸਕਦੇ ਹੋ। 90 ਦਿਨਾਂ ਦੀ ਗਾਰੰਟੀ, ਬਿੱਲ ਪੱਕੇ ਤੇ ਲਿਖ ਕੇ ਦਿੰਨੇ ਆ।
ਦੇਖੋ, ਰੰਗ ਬਹੁਤ ਸੋਹਣੇ ਸੋਹਣੇ ਆ, ਤੁਸੀਂ ਲਾਈਟ ਲੈ ਲਓ, ਤੁਸੀਂ ਡਾਰਕ ਲੈ ਲਓ, ਰੂਬੀਆ ਲੈਣਾ, ਫੁੱਲ ਵੈਲ ਲੈਣਾ, ਬਹੁਤ ਸੋਹਣੇ ਸੋਹਣੇ ਰੰਗ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦੇਵਾਂਗੇ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਭਰਾ ਸਾਡੇ ਹੈਗੇ ਆ, ਦੇਖੋ ਖਾਕੀ ਰੰਗ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਸ਼ੇਡ ਹੈਗੇ ਆ। ਤੁਸੀਂ ASI ਹੈਗੇ ਆ, SHO, DSP, SP, SSP, ਭਾਵੇਂ DGP Punjab ਹੋ, ਮਤਲਬ ਜਿੱਦਾਂ ਦੀ ਤੁਸੀਂ ਯੂਨੀਫਾਰਮ ਪਾਉਂਦੇ ਹੋ ਉਹਦੇ ਨਾਲ ਮੈਚ ਕਰਕੇ ਤੁਸੀਂ ਖਾਕੀ ਕਲਰ ਸਾਡੇ ਕੋਲ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਭੈਣ ਭਰਾ ਦਮਾਲਾ ਸਾਹਿਬ ਸਿਉਂਦੇ ਆ, ਉਹਨਾਂ ਦੇ ਲਈ ਵੀ ਸਾਡੇ ਕੋਲ ਸਪੈਸ਼ਲ ਆ। ਦੇਖੋ, ਜਰਮਨ ਬਲੂ ਸਪੈਸ਼ਲ HD ਰੂਬੀਆ, ਉਹਨਾਂ ਦੇ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਬ੍ਰਾਂਡ ਹੈਗੇ ਆ। ਆਸਤਾ ਗੋਲਡ ਹੋ ਗਿਆ। ਵੈਸੇ ਵੀ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ Matu Shree Dastar ਆ।
ਅਸਲ ਰੰਗ ਇਹ ਸਰਦਾਰੀ ਦੇ ਆ। ਵੱਡੇ ਫਾਇਦੇ ਅਸੀਂ ਕਰ ਰਹੇ ਆ, ਛੇਤੀ ਆ ਜਾਓ। ਜੇ ਤੁਸੀਂ ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈਣਾ ਬਾਈ ਜੀ, ਉਹ ਕਿੱਥੋਂ ਸ਼ੁਰੂ ਆ?
ਭਾਜੀ, 40 ਰੁਪਏ ਮੀਟਰ ਤੋਂ ਗਾਰੰਟੀ ਵਾਲੀ ਲਾਈਨਿੰਗ ਸ਼ੁਰੂ ਆ। ਵਧੀਆ ਲਾਈਨਿੰਗ ਲਾਓ ਤੁਸੀਂ, ਟੌਪ ਕਲਾਸ ਲਾਈਨਿੰਗ। ਸੂਟ ਤੁਸੀਂ ਮਹਿੰਗਾ ਲੈ ਲੈਂਦੇ ਹੋ, ਲਾਈਨਿੰਗ ਤੁਹਾਡੇ ਟੇਲਰ ਮਾੜੀ ਲਾ ਦਿੰਦੇ, ਉਹ ਕੰਮ ਨਾ ਕਰੋ। Matu Shree Dastar ਦੀ 40 ਰੁਪਏ ਮੀਟਰ ਗਾਰੰਟੀ ਵਾਲੀ ਲਾਈਨਿੰਗ ਲਾਓ।
ਸੋ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ। ਕੋਈ ਤੁਸੀਂ ਜਾਣ ਕੇ ਲੈਣੀ ਆ, ਨੰਬਰ ਸਕਰੀਨ ਤੇ ਤੁਸੀਂ ਕਾਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.